ਵਿਦੇਸ਼ ਭੇਜਣ ਦੇ ਨਾਂ ਤੇ ਖਰੜ ਪੁਲਿਸ ਨੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਵਿੱਚੋਂ ਵੀਹ ਲੱਖ ਦੀ ਨਕਦੀ ਬਰਾਮਦ ਕੀਤੀ ਹੈ। ਡੀਐਸਪੀ ਖਰੜ ਕਰਨ ਸਿੰਘ ਸੰਧੂ ਦਾ ਕਹਿਣਾ ਹੈ ਕਿ ਇਸ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ। ਉਨ੍ਹਾਂ ਦੱਸਿਆ ਕਿ ਉਨ੍ਹਾਂ ਦੇ ਕੋਲ ਵਿਦੇਸ਼ ਭੇਜਣ ਦੇ ਨਾਂ ਤੇ ਅਜਿਹੀਆਂ ਕਈ ਸ਼ਿਕਾਇਤਾਂ ਆਈਆਂ ਸਨ, ਜਿਨ੍ਹਾਂ ਨੇ ਠੱਗੀ ਮਾਰੀ ਹੈ। ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਦੇ ਕੋਲੋਂ ਵੀਹ ਲੱਖ ਦੀ ਨਕਦੀ ਵੀ ਬਰਾਮਦ ਹੋਈ ਹੈ।
ਇਹ ਜੀ ਬੇਸਿਕਲੀ ਜਿਹੜਾ ਇਮੀਗ੍ਰੇਸ਼ਨ ਫਰਾਡ ਆ, ਜਿਹੜਾ ਬਾਹਰਲੇ ਦੇਸ਼ ਦੇਸ਼ 'ਚ ਭੇਜਣ ਦੇ ਨਾਂ 'ਤੇ ਜਿਹੜੇ ਠੱਗੀ ਮਾਰਨ ਵਾਲਾ ਗਰੋਹ ਕੁਛ, ਮਤਲਬ ਕਿਉਂਕਿ Punjab 'ਚ ਕਾਫੀ ਟੈਂਡੈਂਸੀ ਹੈਗੀ ਹੈ, ਬਾਹਰ ਲੋਕ ਜਾਂਦੇ ਨੇ ਫੋਰਨ ਕੰਟਰੀਜ਼, ਤਾਂ ਉਸ 'ਚ ਕੁਛ ਜਿਹੜੇ ਠੱਗ ਕਿਸਮ ਦੇ ਵਿਅਕਤੀ ਨੇ, ਉਹ ਭੋਲੇ ਭਾਲੇ ਲੋਕਾਂ ਨਾਲ ਠੱਗੀ ਜਿਹੜੇ ਮਾਰਦੇ ਨੇ, ਉਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ। ਤਾਂ ਉਸੇ ਲੜੀ 'ਚ ਸਾਨੂੰ ਮਿਤੀ ਚਾਰ ਗਿਆਰਾਂ ਨੂੰ ਇੱਕ ਥਾਣਾ ਬਲੌਂਗੀ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ, ਇਨੀਸ਼ੀਅਲ ਇਨਫੋਰਮੇਸ਼ਨ ਸੀਗੀ ਕਿ ਕੁਛ ਅਜਿਹਾ ਜਿਹੜਾ ਵਿਅਕਤੀ ਹੈ ਕੁਛ ਠੱਗੀ ਮਾਰਨ ਦੀ ਫਿਰਾਕ 'ਚ ਹੈਗਾ। ਉਸੇ ਇਨਫੋਰਮੇਸ਼ਨ ਨੂੰ ਡਿਵੈਲਪ ਕਰਦੇ ਹੋਏ ਜਿਹੜਾ ਕੰਪਲੇਨੈਂਟ ਹੈਗਾ ਸਚਿਨ ਸਿੰਘ, ਜਿਹੜਾ ਥਾਣਾ ਖਨੌਰੀ 'ਚ ਉਹਦਾ ਪਿੰਡ ਪੈਂਦਾ, ਜ਼ਿਲ੍ਹਾ ਸੰਗਰੂਰ 'ਚ, ਉਹਦੇ ਨਾਲ ਰਾਬਤਾ ਕੀਤਾ ਗਿਆ। ਉਹਦੇ ਤੋਂ ਕੰਪਲੇਂਟ ਲੈ ਕੇ ਉਸ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਇੱਕ ਨਵੀਨ ਨਾਮ ਦਾ, ਨਵੀਨ ਪੁੱਤਰ ਸਤੀਸ਼ ਕੁਮਾਰ, ਜਿਹੜਾ ਥਾਣਾ ਉਕਲਾਣਾ, ਜ਼ਿਲ੍ਹਾ ਹਿਸਾਰ, ਹਰਿਆਣਾ ਦਾ ਰਹਿਣ ਵਾਲਾ, ਇਸ ਨੂੰ ਕਾਬੂ ਕੀਤਾ ਗਿਆ। ਬੇਸਿਕਲੀ ਇਹਨਾਂ ਦਾ ਆਪਸ 'ਚ ਡੀਲ ਹੋਈ ਸੀਗੀ, ਜਿਹੜਾ ਕੰਪਲੇਨੈਂਟ ਸਚਿਨ ਆ ਅਤੇ ਇੱਕ ਉਹਦਾ ਫਰੈਂਡ ਆ, ਇਹਨਾਂ ਦੇ ਦੋਨਾਂ ਦੇ ਕਜ਼ਨਸ ਨੂੰ ਬਾਹਰ ਭੇਜਣ ਲਈ, ਯੂ ਐਸ ਏ ਭੇਜਣ ਲਈ ਇਹ ਨਵੀਨ ਨਾਮ ਦੇ ਵਿਅਕਤੀ ਨੇ ਇਹਨਾਂ ਨੂੰ ਝਾਂਸਾ ਦਿੱਤਾ ਸੀਗਾ ਕਿ ਟੋਟਲ ਚਾਲੀ ਲੱਖ ਰੁਪਏ 'ਚ ਮੈਂ ਜਿਹੜੇ ਤੁਹਾਡੇ ਦੋਨਾਂ ਦੇ ਭਰਾ ਉਹਨਾਂ ਨੂੰ ਬਾਹਰ ਭੇਜ ਦੂੰਗਾ, ਅਤੇ ਵੀਹ ਲੱਖ ਰੁਪਏ ਉਹਨਾਂ ਤੋਂ ਐਡਵਾਂਸ ਜਿਹੜਾ ਉਹ ਲੈ ਰਿਹਾ ਸੀਗਾ। ਤਾਂ ਉਸੇ ਵੀਹ ਲੱਖ ਰੁਪਏ 'ਤੇ ਸਮੇਤ ਜਿਹੜੇ ਦੋ ਪਾਸਪੋਰਟ ਨੇ ਉਹ ਇੱਥੇ ਦੇਣ ਆਏ ਸੀਗੇ। ਉਹ ਟੀ ਡੀ ਆਈ ਦੇ ਕੋਲ ਥਾਣਾ ਬਲੌਂਗੀ ਦੇ ਏਰੀਏ 'ਚ ਉੱਥੇ ਡਿਲੀਵਰ ਕਰਨ ਆਏ ਸੀ। ਉੱਥੇ ਹੀ ਟਰੈਪ ਲਗਾ ਕੇ ਜਿਹੜਾ ਸਾਡੀ ਟੀਮ ਨੇ ਕਾਫੀ ਮਿਹਨਤ ਨਾਲ ਉਹਨੂੰ ਜਿਹੜਾ ਕਾਬੂ ਕੀਤਾ ਅਤੇ ਮੌਕੇ 'ਤੇ ਵੀਹ ਲੱਖ ਰੁਪਏ cash ਅਤੇ ਦੋ ਜਿਹੜੇ ਪਾਸਪੋਰਟ ਨੇ ਉਹ ਰਿਕਵਰ ਕੀਤੇ ਨੇ। ਤਾਂ ਇਹਦੇ ਵਿੱਚ ਇਹ ਇਸ ਬੰਦੇ ਦੀ ਜਿਹੜੀ ਰਿਮਾਂਡ ਲੈ ਕੇ ਡੂੰਘਾਈ 'ਚ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਇਹਦਾ ਕੋਈ ਆਫਿਸ ਜਾਂ ਇਹਦੇ ਕੋਲ ਕੋਈ ਲਾਇਸੈਂਸ ਇਹੋ ਜਿਹੀ ਚੀਜ਼ ਨਹੀਂ ਸੀ ਸਾਹਮਣੇ ਆਈ। ਇਹਨੇ ਜਸਟ ਉਹਨਾਂ ਨਾਲ ਅੱਗੇ ਦੀ ਅੱਗੇ ਕਿਸੇ ਦੇ ਥਰੂ ਰਾਬਤਾ ਹੋਇਆ ਸੀਗਾ ਅਤੇ ਉਹਨੇ ਭਰੋਸੇ 'ਚ ਲੈ ਕੇ ਏਡੀ ਵੱਡੀ ਰਕਮ ਜਿਹੜੀ ਆ ਮੁੱਢਲੇ ਤੌਰ 'ਤੇ ਉਹਨਾਂ ਤੋਂ ਹਾਸਲ ਕਰ ਰਿਹਾ ਸੀਗਾ। ਅਤੇ ਇਹਦਾ ਜਿਹੜਾ ਸਿਸਟਮ ਅਸੀਂ ਵੈਰੀਫਾਈ ਵੀ ਕੀਤਾ ਦੌਰਾਨੇ ਤਫਤੀਸ਼, ਤਾਂ ਉਹ ਬਿਲਕੁਲ ਹੀ ਠੱਗੀ ਮਾਰਨ ਦੀ ਨੀਤ ਨਾਲ ਹੀ ਆਇਆ ਸੀਗਾ। ਕੋਈ ਵੀ ਇਮੀਗ੍ਰੇਸ਼ਨ ਦੇ ਤੌਰ 'ਤੇ ਇਹਦਾ ਕੋਈ ਦਫ਼ਤਰ ਜਾਂ ਇਹਦਾ ਕੋਈ ਕੰਟੈਕਟ ਉਸ ਤਰੀਕੇ ਦਾ ਕੋਈ ਨਹੀਂ ਸੀਗਾ। ਤਾਂ ਇਹ ਚੰਗੀ ਜਿਹੜੀ ਸਫਲਤਾ ਹਾਸਲ ਕੀਤੀ ਹੈ ਬਲੌਂਗੀ ਦੀ ਟੀਮ ਨੇ।
ਕਿੱਥੇ ਦਾ ਜੀ ਇਹ?
ਸਰ ਕੋਈ ਪੈ
ਕੋਈ ਪਹਿਲਾਂ ਵੀ ਕੋਈ ਹੈ ਗੱਲਬਾਤ ਇਹਦੀ ਪਤਾ ਲੱਗੇ ਬੈਕਗਰਾਊਂਡ?
ਕ੍ਰਿਮੀਨਲ ਬੈਕਗ੍ਰਾਉਂਡ ਹੈ?
ਇਹ ਜਿਹੜਾ ਜੀ ਨਵੀਨ, ਜਿਵੇਂ ਮੈਂ ਤੁਹਾਨੂੰ ਦੱਸਿਆ, ਥਾ ਜ਼ਿਲ੍ਹਾ ਹਿਸਾਰ ਦਾ ਰਹਿਣ ਵਾਲਾ ਹੈਗਾ ਅਤੇ ਇੱਥੇ ਇਹ ਆਇਆ ਸੀਗਾ। ਇਹ ਚੀਜ਼ ਅਸੀਂ ਸਾਰੀ ਵੈਰੀਫਾਈ ਕਰ ਰਹੇ ਹਾਂ। ਇੱਥੇ ਸਾਡੇ ਏਰੀਏ ਦੇ ਵਿੱਚ ਤਾਂ ਇਹਦੇ 'ਤੇ ਪਹਿਲਾਂ ਕੋਈ ਮੁਕੱਦਮਾ ਨਹੀਂ ਹੈ ਦਰਜ। ਉੱਥੇ ਲੋਕਲ ਥਾਣੇ 'ਚ ਰਾਬਤਾ ਕਰਕੇ ਉੱਥੋਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਹੋਰ ਵੀ ਅਜਿਹੇ ਜਿਹੜੇ ਪਰਚੇ ਆਸ-ਪਾਸ ਹੈਗੇ ਨੇ, ਕੁਛ ਪਰਚੇ ਜ਼ਿਲ੍ਹਾ Mohali ਦੇ ਵਿੱਚ, ਉਹਦੇ ਵਿੱਚ ਵੀ ਇਹਦੀ ਸ਼ਮੂਲੀਅਤ ਬਾਰੇ ਜਿਹੜੀ ਆ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਕਿਹੜੇ ਦੇਸ਼ਾਂ ਦਾ ਇਹ ਵੀਜ਼ਾ ਵਰਗਾ ਦੀ ਗੱਲ।
ਇਹਨਾਂ ਨਾਲ ਜੀ ਇਹ ਯੂ ਐਸ ਏ ਦਾ ਵੀਜ਼ਾ ਲਗਵਾਉਣ ਦੀ ਜਿਹੜੀ ਗੱਲ ਕਰ ਰਿਹਾ ਸੀਗਾ। ਇਨਫੈਕਟ ਇਹਨੇ ਇਹਨਾਂ ਨਾਲ ਇਹ ਗੱਲ ਕੀਤੀ ਸੀਗੀ ਕਿ ਕਿਉਂਕਿ ਇੱਕ ਸ਼ਾਮ ਦਾ ਟਾਈਮ ਸੀਗਾ, ਸ਼ਾਮ ਨੂੰ ਇਹ ਉਹਨਾਂ ਤੋਂ ਰਕਮ ਹਾਸਲ ਕਰ ਰਿਹਾ ਸੀ, ਨਾਲ ਪਾਸਪੋਰਟ ਹਾਸਲ ਕਰ ਰਿਹਾ ਸੀ। ਉਹ ਮੁੰਡਿਆਂ ਨੂੰ ਇਹਨਾਂ ਨੇ, ਜਿਨ੍ਹਾਂ ਨੇ ਬਾਹਰ ਜਾਣਾ ਸੀਗਾ, ਉਹਨਾਂ ਨੂੰ ਇਹਨੇ ਪਹਿਲਾਂ ਹੀ ਦਿੱਲੀ ਭੇਜਤਾ ਸੀਗਾ। ਉਹਨਾਂ ਨੂੰ ਇਹਨੇ ਇਹ ਕਿਹਾ ਸੀਗਾ ਕਿ ਤੁਸੀਂ ਮੈਨੂੰ ਰਾਤੋਂ ਰਾਤ ਪਾਸਪੋਰਟ ਦਿਓ, ਮੈਂ ਤੁਹਾਡਾ ਵੀਜ਼ਾ ਲਗਵਾ ਕੇ ਤੇ ਅਗਲੇ ਦਿਨ ਮੈਨੂੰ ਜਿਹੜਾ ਵੀਹ ਲੱਖ ਰਿਮੇਨਿੰਗ ਆ ਉਹ ਦੇ ਦਿਓ, ਤੁਸੀਂ ਅਗਲੇ ਦਿਨ ਹੀ ਬਾਹਰ ਚਲੇ ਜਾਓਗੇ। ਤੇ ਜਿਹੜੇ ਐਕਚੁਅਲ ਜਿਹੜੇ ਵਿਕਟਿਮ ਸੀਗੇ ਉਹ ਦਿੱਲੀ ਬੈਠੇ ਸੀ, ਉਹਨਾਂ ਦੇ ਕਜ਼ਨਸ ਇੱਥੇ ਇਹਨਾਂ ਨੂੰ ਅਹ, ਜਿਹੜਾ ਪੈਸੇ ਡਿਲੀਵਰ ਕਰ ਰਹੇ ਸੀ।
ਇਹ ਇਕੱਲਾ ਹੀ ਹੈ ਇਸ ਰੈਕਟ ਵਾਂਗ, ਹੋਰ ਵੀ ਇਹਦੇ ਨਾਲ ਸਾਥੀ ਹੈ ਜੀ?
ਦੇਖੋ ਜੀ, ਇਸ ਚੀਜ਼ ਤੋਂ ਰੂਲ ਆਊਟ ਨਹੀਂ ਕੀਤਾ ਜਾ ਸਕਦਾ, ਇਹਦਾ ਸਾਥੀ ਵੀ ਲੋਕਲ ਵੀ ਕੋਈ ਹੋ ਸਕਦਾ। ਉਸ ਚੀਜ਼ ਦਾ ਹਜੇ ਅਸੀਂ ਉਸ ਚੀਜ਼ ਦੀ ਜਿਹੜੀ ਤਫਤੀਸ਼ ਜਿਹੜੀ ਕਰ ਰਹੇ ਹਾਂ।
ਅਦਾਲਤ ਵਿੱਚ ਪੇਸ਼ ਕਰਤਾ ਜੀ?
ਰਿਮਾਂਡ ਲਿਆ।
ਅ, ਅਦਾਲਤ 'ਚ ਪੇਸ਼ ਕਰਕੇ ਜੀ, ਕੱਲ੍ਹ ਪੇਸ਼ ਕਰਕੇ ਰਿਮਾਂਡ ਲੈ ਲਿਆ ਸੀ ਦੋ ਦਿਨ ਦਾ।
ਓਕੇ।
ਸਰ, ਮੰਨਿਆ ਵੈਸੇ ਕੁਛ ਇਹ ਹੋਰ ਵੀ ਇਸ ਤੋਂ ਇਲਾਵਾ ਇਸ ਜਗ੍ਹਾ ਤੋਂ?
ਦੇਖੋ ਜੀ, ਇਹਦਾ ਅਸੀਂ ਟੈਕਨੀਕਲ ਤੌਰ 'ਤੇ ਵੀ ਇਹਦੀ ਮੂਵਮੈਂਟ ਐਨਾਲਾਈਜ਼ ਕਰ ਰਹੇ ਹਾਂ, ਕਿਹੜੇ ਕਿਹੜੇ ਬੰਦਿਆਂ ਨਾਲ ਕਿ ਜੇ ਕਿਹੋ ਜਿਹੇ ਬੰਦਿਆਂ ਨਾਲ ਇਹਦਾ ਲਿੰਕ ਸੀਗਾ, ਉਹ ਚੀਜ਼ਾਂ ਸਾਰੀਆਂ ਐਨਾਲਾਈਜ਼ ਕਰ ਰਹੇ ਹਾਂ। ਅਤੇ ਸਾਨੂੰ ਉਮੀਦ ਆ ਵੀ ਅ, ਮਤਲਬ ਪਹਿਲੀ ਵਾਰਦਾਤ ਇਹਦੀ ਲੱਗਦੀ ਨਹੀਂ, ਹੋ ਸਕਦਾ ਇੱਕ ਦੋ ਵਾਰਦਾਤਾਂ ਹੋਰ ਵੀ ਹੋਣ। ਉਹ ਸਾਰੀਆਂ ਚੀਜ਼ਾਂ ਅਸੀਂ ਅ, ਜਿਹੜੀ ਤਫਤੀਸ਼ 'ਚ ਲਿਆ ਰਹੇ ਹਾਂ। ਅਤੇ ਇਸੇ ਦੇ ਨਾਲ ਮੇਰਾ ਮਤਲਬ ਇਹ ਇੱਕ ਮੈਸੇਜ ਵੀ ਆ, ਅਪੀਲ ਵੀ ਆ ਆਮ ਲੋਕਾਂ ਨੂੰ ਵੀ, ਬਿਲਕੁਲ ਹੀ ਮਤਲਬ ਬਿਨਾਂ ਵੈਰੀਫਾਈ ਕੀਤੇ ਏਡੀ ਵੱਡੀ ਜਿਹੜੀ ਅਮਾਊਂਟ ਆ, ਕੋਈ ਲੋਨ ਚੱਕ ਕੇ ਦਿੰਦਾ, ਕੋਈ ਕਿਸ ਤਰੀਕੇ ਨਾਲ ਦਿੰਦਾ, ਅਤੇ ਅਣਜਾਣ ਬੰਦੇ ਨੂੰ ਆਪਾਂ ਮਤਲਬ ਬਾਹਰ ਜਾਣ ਦੇ ਉਹ ਉਸ ਲਾਲਚ ਕਹਿ ਲਓ ਜਾਂ ਆਪਣੀ ਮਨਸ਼ਾ, ਆਪਾਂ ਵੈਰੀਫਾਈ ਵੀ ਨਹੀਂ ਕਰਦੇ। ਵੈਰੀਫਾਈ ਕਰਨ ਤੋਂ ਬਿਨਾਂ ਹੀ ਆਪਾਂ ਉਹਨਾਂ ਨੂੰ ਅਮਾਊਂਟ ਦੇ ਦਿੰਦੇ ਹਾਂ ਅਤੇ ਠੱਗੀ ਦਾ ਸ਼ਿਕਾਰ ਹੁੰਦੇ ਹਾਂ ਅਤੇ ਸਾਰਾ ਜਿਹੜਾ ਇੰਬੈਲੈਂਸ ਹੋ ਜਾਂਦਾ। ਤਾਂ ਇਸ ਚੀਜ਼ ਤੋਂ ਗੁਰੇਜ਼ ਕੀਤਾ ਜਾਵੇ, ਪ੍ਰੋਪਰਲੀ ਵੈਰੀਫਾਈ ਕੀਤਾ ਜਾਵੇ। ਵੈਰੀਫਾਈ ਕਰਕੇ ਜਿਹੜੇ ਜਿਨ੍ਹਾਂ ਨੂੰ ਪ੍ਰੋ- ਸਰਕਾਰ ਵੱਲੋਂ ਲਾਇਸੈਂਸ ਮਿਲੇ ਆ, ਤੇ ਉਹੋ ਜਿਹੇ ਬੰਦਿਆਂ ਨਾਲ ਰਾਬਤਾ ਕਰਕੇ ਸਾਰੀਆਂ ਚੀਜ਼ਾਂ ਵੈਰੀਫਾਈ ਕਰਕੇ ਫਿਰ ਅਜਿਹੀ ਜਿਹੜੀ ਗੱਲਬਾਤ ਅੱਗੇ ਕੀਤੀ ਜਾਵੇ ਅਤੇ ਥਰੂ ਪ੍ਰੋਪਰ ਚੈਨਲ ਲੀਗਲ ਤਰੀਕੇ ਨਾਲ। ਇਹ ਟੋਟਲੀ ਇਲੀਗਲ ਜਿਹੜਾ ਵੀ ਰਾਤੋਂ ਰਾਤ ਬਾਹਰ ਭੇਜਣ ਵਾਲਾ ਅਜਿਹਾ ਕੰਮ, ਮੋਸਟਲੀ ਲੋਕ ਠੱਗੀਆਂ ਦੇ ਸ਼ਿਕਾਰ ਹੁੰਦੇ ਨੇ, ਤਾਂ ਇਸ 'ਚ ਮਤਲਬ ਇਸ ਚੀਜ਼ ਤੋਂ ਗੁਰੇਜ਼ ਕੀਤਾ ਜਾਵੇ, ਧਿਆਨ ਰੱਖਿਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।